ਹਰੋ ਹੇ ਸਰਨ ਜੋਗ ਦਿਆਲ ਦੀਨਾ ਨਾਥ ਦਇਆ ਕਰੋ। ਸ਼ਰੀਰ ਸਵਸਤ ਖੀਰ ਸਮੈ, ਸ਼ਰੀਰ ਸਵਸਤ ਖੀਰ ਸਮੈ, ਸਿਮਰਤ ਨਾਨਕ ਰਾਮ ਦਾਮੋਦਰ ਹਰਿ। ਅਮੈ ਕ੍ਰਿਸ਼ਨ ਸ਼ੁਭ ਕਰ ਹਰੈ ਅਘ ਪਾਪ ਸਕਲ ਮਲ।
ਤੇ ਉੱਠਣ ਦੀ ਦਾਤ ਮਿਲ ਜਾਏ, ਅੰਮ੍ਰਿਤ ਵੇਲਾ ਸਾਂਭਣ ਦੀ ਮੈਨੂੰ ਦਾਤ ਮਿਲ ਜਾਏ, ਇਹ ਅਰਦਾਸ ਤੁਸੀਂ ਕਰ ਦਿਓ। ਭਾਈ ਸਾਹਿਬ ਦੇ ਸਵੇਰੇ ਵੀ ਮੈਂ ਇਹ ਬੇਨਤੀ ਕਰਕੇ ਆਇਆ ਪਹਿਲੇ ਪ੍ਰਕਾਸ਼ ਦੀ ਕਿ ਇਤਿਹਾਸ ਸਾਨੂੰ ਬਹੁਤ ਸਾਰਾ ਯਾਦ ਹੈ ਜੀ। ਅੱਜ ਕੱਲ੍ਹ ਤੇ ਕਥਾਵਾਚਕਾਂ ਨਾਲੋਂ ਸੰਗਤਾਂ ਨੂੰ ਇਤਿਹਾਸ ਜ਼ਿਆਦਾ ਯਾਦ ਹੈ, ਕਿਉਂਕਿ ਵਾਰ-ਵਾਰ ਸੁਣਿਆ ਹੋਇਆ। ਅਸੀਂ ਅਸੀਂ ਮੀਡੀਆ ਦੇ ਰਾਹੀਂ, ਅਸੀਂ ਪੇਪਰ ਦੇ ਰਾਹੀਂ ਇਲਾਹੀ ਨੂਰ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ, ਜਿਹਨੇ ਸਭ।